ਆਤਮਾ ਦੇ ਤੇ ਸਰੀਰ ਦਾ ਕੀ ਸੰਬੰਧ ਹੈ? ਆਤਮਾ ਹੈ ਜਿਹੜਾ ਸਰੀਰ ਜਿਹੜਾ ਹੈ ਇਸਤਰੀ ਹੈ ਤੇ ਆਤਮਾ ਜਿਹੜੀ ਹੈ ਮਰਦ ਹੈ, ਤੇ ਇਹਨਾਂ ਦੇ ਆਪਸ ਵਿੱਚ ਪਤੀ ਪਤਨੀ ਰੂਪ ਦੇ ਸਵਾਲ ਪੈਦਾ ਹੁੰਦੇ ਆ। ਇੱਕ ਦੂਜੇ ਨੂੰ ਸਵਾਲ ਕਰਦੇ ਆ, ਧਨ ਹੈ ਤੂੰ ਨਾਲੇ ਫਿਰ ਸੁਖਵਾਸੀ ਬਾਲ ਗੋਪਾਲੇ। ਜਿਹੜਾ ਸਰੀਰ ਹੈ ਨਾ, ਕਹਿੰਦੇ ਇਹ ਆਤਮਾ ਦੀ ਜਗ੍ਹਾ, ਜਿਵੇਂ ਪਤੀ ਪਤਨੀ ਵੀ ਆਪਣੇ ਪਤੀ ਨੂੰ ਕਹਿੰਦੀ ਹੋਵੇ, ਧੰਨ ਕਹੈ ਤੂੰ ਵਸ ਮੈਂ ਨਾਲੇ, ਫਿਰ ਸੁਖਵਾਸੀ ਬਾਲ ਗੋਪਾਲੇ। ਸਰੀਰ ਵਿੱਚ ਆਤਮਾ ਨੂੰ ਇਹ ਗੱਲ ਕਹਿਣਾ ਕਿ ਜਿੰਨਾ ਚਿਰ ਤੂੰ ਮੇਰੇ ਨਾਲ ਰਹੇਂਗੀ ਨਾ, ਮੈਂ ਸੌਖਾ ਰਹੂੰਗਾ। ਤੇ ਹੈ ਹੀ ਨਾ ਬਾਤ ਏਦਾਂ ਹੀ, ਜਿੰਨਾ ਚਿਰ ਆਪਣੇ ਅੰਦਰ ਆਤਮਾ ਹੈ, ਪਰਮਾਤਮਾ ਦੀ ਅੰਸ਼ ਹੈ, ਓਨਾ ਚਿਰ ਤੇ ਆਪਾਂ ਬੰਦੇ ਹਾਂ, ਓਨਾ ਚਿਰ ਆਪਾਂ ਇਨਸਾਨ ਹਾਂ। ਔਰ ਹੁਕਮੀ ਬੰਦਾ ਧੰਨ ਕਹੈ ਤੂੰ ਵਸ ਮੈਂ ਨਾਲੇ, ਫਿਰ ਸੁਖਵਾਸੀ ਬਾਲ ਗੋਪਾਲੇ, ਬਾਚਨ ਦੇ ਛੋੜ ਨਾ ਜਾਸਾ ਰੇ। ਕਹਿੰਦੇ ਸਰੀਰ ਜਿਹੜਾ ਆਤਮਾ ਨੂੰ ਕਹਿੰਦਾ ਤੂੰ ਮੇਰੇ ਨਾਲ ਬਚਨ ਕਰ, ਵਾਅਦਾ ਕਰ, ਮੈਨੂੰ ਛੱਡ ਕੇ ਨਹੀਂ ਕਦੇ ਜਾਏਗਾ। ਪਰ ਅੱਗੋਂ ਜਿਹੜਾ ਆਤਮਾ ਬੋਲਦੀ ਹੈ, ਫਿਰ ਕਹਿਆ ਹਉ ਹੁਕਮੀ ਬੰਧਾ। ਭਾਵ ਜਿਹੜਾ ਮਰਦ ਹੈ, ਪਤੀ ਹੈ, ਉਹ ਬੋਲਦਾ, ਫਿਰ ਕਹਿਆ ਹਉ ਹੁਕਮੀ ਬੰਧਾ, ਕਿ ਮੈਂ ਕਿਸੇ ਦੇ ਹੁਕਮ ਦੇ ਵਿੱਚ ਹਾਂ। ਆਤਮਾ ਕਹਿੰਦੀ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਨਹੀਂ ਆਈ ਧਰਤੀ ਤੇ, ਤੇ ਮਰਜ਼ੀ ਨਾਲ ਜਾਣਾ ਵੀ ਨਹੀਂ ਆ। ਤੇ ਸਰੀਰ ਆਪਾਂ ਮਰਜ਼ੀ ਨਾਲ ਰੱਖ ਸਕਦੇ ਆ ਤੇ ਮੁਰਦੇ ਵੀ ਕਈਆਂ ਨਾਲ ਵਿੱਚ ਆਏ ਹੋਏ ਆ, ਇਹ ਗੱਲ ਅਲੱਗ ਹੈ। ਸਰੀਰ ਨੂੰ ਆਪਣੀ ਮਰਜ਼ੀ ਨਾਲ ਸੰਭਾਲ ਸਕਦੇ ਆ ਆਪਾਂ, ਉਹਦੇ ਰਿਸ਼ਤੇਦਾਰ ਨਾਤੇ ਜਿਹੜੇ ਹਨ ਉਹ ਮਰਜ਼ੀ ਨਾਲ ਸਾਂਭ ਸਕਦੇ ਆ, ਮਰੇ ਹੋਏ ਨੂੰ ਵੀ ਰੱਖ ਸਕਦੇ ਆ, ਪਰ ਆਤਮਾ ਆਪਣੀ ਮਰਜ਼ੀ ਨਾਲ ਆਪਾਂ ਨਹੀਂ ਰੱਖ ਸਕਦੇ। ਫਿਰ ਕਹਿਆ ਹਉ ਹੁਕਮੀ ਬੰਧਾ, ਨਾ ਤਿਸ ਕੋ ਭਾਣੋ ਠਾਕੁਰ ਜਿਸ ਕਾਣ ਨਾ ਛੰਦਾ। ਕਹਿੰਦਾ ਮੈਂ ਉਹਦੇ ਹੁਕਮ ਦੇ ਵਿੱਚ ਹੈ ਜਿਹੜਾ ਪਰਮਾਤਮਾ ਕਿਸੇ ਦੀ ਕਨੌਤ ਨਹੀਂ ਝੱਲਦਾ, ਜਿਹਨੂੰ ਕਿਸੇ ਦੀ ਕਾਣ ਹੀ ਨਹੀਂ ਹੈਗੀ, ਜਿਹੜਾ ਕਿਸੇ ਦੀ ਮੁਥਾਜਗੀ ਨਹੀਂ ਜੇ ਕਰਦਾ, ਮੈਂ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਫਿਰ ਕਹਿਆ ਹਉ ਹੁਕਮੀ ਬੰਧਾ, ਕੋ ਭਾਣੋ ਠਾਕੁਰ ਤਿਸ ਕਾਣ ਨਾ ਛੰਦਾ। ਕਹਿੰਦੇ ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ। ਜਿੰਨਾ ਚਿਰ ਆਤਮਾ ਕਹਿੰਦੀ ਮੈਨੂੰ ਪਰਮਾਤਮਾ ਤੇਰੇ ਨਾਲ ਸਰੀਰ ਨਾਲ ਰੱਖੇਗਾ, ਓਨਾ ਚਿਰ ਮੈਂ ਰਵਾਂਗੀ। ਬਚਨ ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਿਧਾਸਾ ਹੈ। ਜਦੋਂ ਮੈਨੂੰ ਉਹ ਸੱਦੇਗਾ ਫਿਰ ਮੈਨੂੰ ਸੰਸਾਰ ਤੋਂ ਜਾਣਾ ਪਵੇਗਾ। ਭਾਵ ਕਿ ਜਿਹੜੀ ਬੇਨਤੀ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ ਸੀ ਕਿ ਮਨੁੱਖ ਦਾ ਜਿਹੜਾ ਸੰਬੰਧ ਹੈ ਉਹ ਆਤਮਾ ਦੇ ਨਾਲ ਹੈ, ਪਰ ਆਤਮਾ ਜਿਹੜੀ ਹੈ ਸਰੀਰ ਤੋਂ ਬਿਨਾਂ ਸਫ਼ਰ ਕਰ ਨਹੀਂ ਸਕਦੀ। ਤੇ ਸਰੀਰ ਦਾ ਧਰਤੀ ਤੇ ਆਉਣ ਦਾ ਮਕਸਦ ਹੈ ਧਰਮ ਕਮਾਉਣਾ, ਜਿਹਨੂੰ ਭਗਤ ਕਬੀਰ ਜੀ ਕਹਿ ਰਹੇ ਹੈ, ਸੂਧੇ ਸੂਧੇ ਰੇ ਤਿਰਲੋਤਮ ਨਗਰ ਭਟਕਤਾ ਗਲਈ ਹੈ ਰੇ। ਵੀ ਭਾਈ ਸਿੱਧਾ ਸਿੱਧਾ ਧਰਮ ਦੇ ਮਾਰਗ ਤੇ ਤੁਰਿਆ ਚੱਲ, ਸਿੱਧਾ ਸਿੱਧਾ ਰੱਬ ਦੇ ਰਾਹ ਤੇ ਤੁਰਿਆ ਚੱਲ, ਧਰਮ ਕਮਾ। ਧਰਮ ਕਿਹੜਾ ਕਮਾਉਣਾ? ਬਹੁਤ ਵਾਰ ਚਲੋ ਇਹ ਜ਼ਿਕਰ ਮੈਂ ਇੱਥੇ ਤੇ ਪਹਿਲੀ ਵਾਰ ਹਾਜ਼ਰੀ ਭਰ ਰਿਹਾ, ਬਹੁਤ ਵਾਰ ਜ਼ਿਕਰ ਮੈਂ ਦੀਵਾਨਾਂ ਦੇ ਵਿੱਚ ਕਰਦੇ ਰਹੀਦਾ ਕਈ ਵਾਰੀ।
ਵੀ ਧਰਮ ਹਰ ਇੱਕ ਮਨੁੱਖ ਵਾਸਤੇ ਧਰਮ ਦੀ ਡੈਫੀਨੇਸ਼ਨ ਅਲੱਗ ਅਲੱਗ ਹੈ। ਵੀ ਆਪਾਂ ਨੂੰ ਸਰੀਰ ਮਿਲਿਆ, ਇਹ ਗੋਰਿਆਂ ਨੂੰ ਮਿਲਿਆ, ਕਾਲਿਆਂ ਨੂੰ ਵੀ ਮਿਲਿਆ, ਹਿੰਦੂਆਂ ਨੂੰ ਵੀ ਮਿਲਿਆ, ਸਿੱਖਾਂ ਨੂੰ ਮਿਲਿਆ, ਈਸਾਈਆਂ ਨੂੰ ਮਿਲਿਆ, ਸਾਰਿਆਂ ਕੋਲ ਹੀ ਹੈ ਨਾ ਸਰੀਰ ਤੇ। ਹੁਣ ਬੰਦਾ ਜਦੋਂ ਧਰਮ ਦੀ ਗੱਲ ਚੱਲੇਗੀ ਤਾਂ ਬੰਦਾ ਆਪਣੇ ਆਪਣੇ ਧਰਮ ਵੱਲ ਉਹਦਾ ਧਿਆਨ ਚਲਿਆ ਜਾਂਦਾ ਵੀ ਸਾਡਾ ਧਰਮ ਆਹ ਗੱਲ ਕਹਿੰਦਾ, ਸਾਡਾ ਧਰਮ ਏਦਾਂ ਕਹਿ ਰਿਹਾ, ਸਾਡਾ ਧਰਮ ਤੇ ਏਦਾਂ ਕਹਿੰਦਾ। ਮੈਂ ਕਹਿੰਦਾ ਜਿਹੜਾ ਮਨੁੱਖ ਧਰਤੀ ਦੇ ਉੱਤੇ ਇਸ ਮਨੁੱਖਾ ਦੇਹੀ ਧਾਰ ਕੇ ਆਇਆ, ਉਹਦੇ ਜੀਵਨ ਦਾ ਮਕਸਦ ਹੈ ਪਰਮਾਤਮਾ ਹੋਣਾ। ਤੇ ਬਾਕੀ ਜਿਹੜੇ ਕ੍ਰੀਏਟ ਕੀਤੇ ਹੋਏ ਨੇ, ਆਪਣੇ ਕ੍ਰੀਏਟ ਕੀਤੇ ਹੋਏ ਧਰਮ ਨੇ, ਇਹ ਅਲੱਗ-ਅਲੱਗ ਨੇ। ਤਿੰਨ ਸੌ ਦੇ ਕਰੀਬ ਧਰਮ ਆ ਦੁਨੀਆ ਦੇ ਉੱਤੇ, ਤੇ ਸਾਰੇ ਧਰਮਾਂ ਦੇ ਅਸੂਲ, ਮਜ਼ਹਬ, ਮਰਿਆਦਾਵਾਂ ਅਲੱਗ-ਅਲੱਗ ਨੇ, ਪਰ ਇੱਕ ਮਨੁੱਖ ਦਾ, ਸਮੁੱਚੀ ਮਾਨਵਤਾ ਦਾ ਸਾਂਝਾ ਧਰਮ ਆ। ਭਾਵੇਂ ਉਹ ਕੋਈ ਗੋਰਾ ਹੈ, ਕਾਲਾ ਹੈ, ਹਿੰਦੂ ਹੈ, ਸਿੱਖ ਹੈ, ਰਾਫਜ਼ੀ ਹੈ, ਰਾਮਸਾਬੀ ਹੈ, ਕੋਈ ਜੈਨੀ ਹੈ, ਬੋਧੀ ਹੈ, ਭਿਕਸ਼ੂ ਹੈ, ਸਰੇਵੜਾ ਹੈ, ਕੋਈ ਵੀ ਹੈ, ਜਿਹੜਾ ਮਨੁੱਖ ਇਸ ਸਰੀਰ ਦੇ ਰੂਪ ਵਿੱਚ ਧਰਤੀ ਤੇ ਆਇਆ ਹੋਇਆ, ਇਸ ਬ੍ਰਹਮੰਡ ਦੇ ਕਿਸੇ ਕੋਨੇ ਵਿੱਚ ਰਹਿ ਰਿਹਾ, ਇੱਕ ਸਾਰਿਆਂ ਦਾ ਸਾਂਝਾ ਧਰਮ ਹੈ, ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜੋ ਆਪਾਂ ਕਰਨ ਵਾਸਤੇ ਆਏ ਹਾਂ, ਜੋ ਆਪਣਾ ਸਾਂਝਾ ਧਰਮ ਹੈ। ਇੱਕ ਦੇਖੋ ਅਲੱਗ-ਅਲੱਗ ਆਪਾਂ ਧਰਮਾਂ 'ਚ ਵੰਡੇ ਹੋਏ ਹਾਂ, ਉਹ ਅਲੱਗ ਹੈ ਵਿਸ਼ਾ। ਕਿਸੇ ਦਾ ਧਰਮ ਦੇਖੋ, ਰਾਹ ਤੇ ਸਾਰੇ ਰੱਬ ਦੇ ਘਰ ਨੂੰ ਜਾ ਰਹੇ ਆ, ਗੱਲ ਅਲੱਗ ਹੈ, ਉਹ ਚਲੋ ਪੰਥ ਅਲੱਗ-ਅਲੱਗ ਬਣੇ ਹੋਏ ਆ, ਪਰ ਇੱਕ ਸਾਂਝਾ ਮਕਸਦ ਹੈ, ਸਾਂਝਾ ਧਰਮ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ। ਸ੍ਰੇਸ਼ਟ ਦਾ ਭਾਵ ਹੁੰਦਾ ਉੱਤਮ ਧਰਮ। ਕਿ ਸਾਰਿਆਂ ਧਰਮਾਂ ਤੋਂ ਜੇ ਕੋਈ ਉੱਤਮ ਧਰਮ ਹੈ, ਸ੍ਰੇਸ਼ਟ ਧਰਮ ਹੈ, ਨਿਵੇਕਲਾ ਧਰਮ ਹੈ, ਨਿਰਮਲ ਧਰਮ ਹੈ, ਉਹ ਕਿਹੜਾ ਹੈ? ਕਿ ਹਰ ਕੋ ਨਾਮ ਜਪ ਨਿਰਮਲ ਕਰਮ, ਕਿ ਪ੍ਰਮਾਤਮਾ ਦੀ ਇਬਾਦਤ ਕਰਨੀ, ਪ੍ਰਮਾਤਮਾ ਦਾ ਨਾਮ ਜਪਣਾ ਤੇ ਸ਼ੁਭ ਕਰਮ ਕਰਨੇ ਦੁਨੀਆ ਦੇ ਉੱਤੇ, ਧਰਤੀ ਦੇ ਉੱਤੇ ਆ ਕੇ। ਕਿਉਂਕਿ ਇਹ ਧਰਤੀ ਜਿਹੜੀ ਹੈ ਇਹ ਧਰਮਸ਼ਾਲਾ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਤੇ ਪਾਸ ਰੱਖੀ ਧਰਮਸ਼ਾਲਾ। ਧਰਮਸ਼ਾਲਾ ਦਾ ਅਰਥ ਹੁੰਦਾ ਹੈ ਧਰਮ ਕਮਾਉਣ ਦੀ ਜਗ੍ਹਾ, ਧਰਮ ਕਮਾਉਣ ਦੀ ਥਾਂ। ਜਿਵੇਂ ਆਪਣੇ ਪਿੰਡਾਂ 'ਚ ਬਣੀਆਂ ਹੁੰਦੀਆਂ ਨਾ ਧਰਮਸ਼ਾਲਾ, ਉਹਦੇ ਗੱਲ ਅਲੱਗ ਹੈ, ਚਲੋ ਧਰਮਸ਼ਾਲਾ ਦੀ ਧਰਮਸ਼ਾਲਾ ਨਹੀਂ ਰਹਿੰਦੀਆਂ। ਪਾਠਸ਼ਾਲਾ ਪੜ੍ਹਾਉਣ ਵਾਲੀ ਜਗ੍ਹਾ, ਧਰਮ ਦਾ ਧਰਮ ਕਮਾਉਣ ਵਾਲੀ ਥਾਂ, ਧਰਮ ਕਮਾਉਣ ਦੀ ਜਗ੍ਹਾ। ਵੈਸੇ ਤੇ ਅਕਾਲ ਪੁਰਖ ਪਰਮਾਤਮਾ ਨੇ, ਗੁਰੂ ਨਾਨਕ ਨੇ ਸਾਰੀ ਧਰਤੀ ਹੀ ਧਰਮਸ਼ਾਲਾ ਬਣਾਈ ਹੈ। ਜਿਹੜਾ ਵੀ ਮਨੁੱਖ ਧਰਤੀ ਤੇ ਜਨਮ ਧਾਰ ਕੇ ਆਇਆ, ਉਹਦਾ ਮਕਸਦ ਹੈ ਧਰਮ ਕਮਾਉਣਾ, ਉਹਦਾ ਮਕਸਦ ਹੈ ਕਿ ਦੁਨੀਆ ਦੇ ਉੱਤੇ ਧਰਤੀ ਤੇ ਧਰਮੀ ਬਣ ਕੇ ਜਾਣਾ। ਪਰ ਆਪਾਂ ਨੂੰ ਬਹੁਤ ਸੰਘੇੜ ਕੇ, ਬਹੁਤ ਛੋਟੇ ਜਾਂ ਇਹਨੂੰ ਗੁਰਦੁਆਰੇ ਨੂੰ ਸਮਝਣਾ ਇੰਨਾ ਵੀ ਭਾਈ ਆਹ ਜਿਹੜੀ ਚਾਰ ਦੀਵਾਰੀ ਗੁਰਦੁਆਰੇ ਦੀ ਹੈ, ਇਹ ਧਰਮ ਕਮਾਉਣ ਦੀ ਜਗ੍ਹਾ, ਆਹ ਜਿਹੜੀ ਧਰਮਸ਼ਾਲਾ ਗੁਰਦੁਆਰਾ ਧਰਮਸ਼ਾਲਾ ਦੀ ਜਗ੍ਹਾ, ਇਹ ਧਰਮ ਕਮਾਉਣ ਦੀ ਜਗ੍ਹਾ। ਪਰ ਕਾਠੀ ਕਛੂ ਨਾ ਤਾਨੀ ਰੇ, ਰਾਜਾ ਸਮ ਕਰ ਮਾਰੈ ਐਸੋ ਕਾਲ ਬਡਾਨੀ ਰੇ। ਤੂੰ ਧਰਮ ਕਮਾ, ਪਰਮਾਤਮਾ ਦਾ ਜਿਹੜਾ ਬਣਾਇਆ ਹੋਇਆ ਕਾਲ ਹੈ, ਉਹ ਏਡਾ ਮਹਾਨ ਹੈ, ਇੰਨਾ ਵੱਡਾ ਹੈ ਕਿ ਰਾਜੇ ਨੂੰ ਤੇ ਪਰਜਾ ਨੂੰ ਬਰਾਬਰ ਕਰਕੇ ਮਾਰਦਾ, ਸਮ ਕਰਕੇ ਮਾਰਦਾ। ਸਮ ਦਾ ਭਾਵ ਬਰਾਬਰ ਕਰਕੇ ਮਾਰਨਾ। ਮੌਤ ਜਿਹੜੀ ਸਭ ਨੂੰ ਇੱਕੋ ਜਿਹੀ ਆਉਣੀ ਹੈ, ਪਰ ਮੌਤ ਮੌਤ ਹੀ ਹੈ, ਕਿਸੇ ਗਰੀਬ ਨੂੰ ਆਵੇ। ਪਰ ਮਨੁੱਖ ਦਾ ਜਦੋਂ ਹਿਸਾਬ ਕਿਤਾਬ ਹੁੰਦਾ, ਉਹ ਮੌਤ ਕਰਕੇ ਨਹੀਂ ਹੁੰਦਾ ਵੀ ਇਹ ਮੌਤ ਤੇ ਉਹ ਵੀ ਮਰਿਆ, ਮੌਤ ਤੋਂ ਵੀ ਮਰਿਆ। ਹੋ ਸਕਦਾ ਪਾਪੀ ਬੰਦਾ ਵੀ ਅੱਸੀ ਸਾਲ ਦੀ ਉਮਰ ਭੋਗ ਜਾਏ ਤੇ ਕੋਈ ਸੰਤ ਵੀ ਅੱਸੀ ਸਾਲ ਦੀ ਉਮਰ ਭੋਗੇ, ਪਰ ਉਹਨਾਂ ਦੀ ਉਮਰ ਉਮਰ ਦੇ ਵਿੱਚ ਫਰਕ ਰਹੇਗਾ, ਉਹਨਾਂ ਦੇ ਕਰਮਾਂ 'ਚ ਫਰਕ ਰਹੇਗਾ, ਉਹਨਾਂ ਦੇ ਧਰਮ ਕਮਾਉਣ ਵਿੱਚ ਫਰਕ ਰਹੇਗਾ, ਉਹਨਾਂ ਦੇ ਜੀਵਨ ਜਿਉਣ ਵਿੱਚ ਫਰਕ ਰਹੇਗਾ। ਪਾਤਸ਼ਾਹ ਜੀ ਨੇ ਉਹੀ ਗੱਲ ਦਾ ਹਿਸਾਬ ਕਿਤਾਬ ਜਿਹੜਾ ਪਰਮਾਤਮਾ ਦੇ ਘਰ ਜਾ ਕੇ ਹੋਣਾ, ਜਿਹਨੂੰ ਪਾਤਸ਼ਾਹ ਭਗਤ ਕਬੀਰ ਜੀ ਕਹਿੰਦੇ, ਰਾਮ ਸਿਮਰ ਪਛਤਾਹੇਗਾ ਮਨ। ਕਹਿੰਦੇ ਭਾਈ ਤੂੰ ਜੇ ਧਰਤੀ ਤੇ ਆਇਆ ਨਾ ਰੱਬ ਦੀ ਬੰਦਗੀ ਕਰਨ ਵਾਸਤੇ, ਤੇ ਧਰਮ ਕਮਾ, ਰਾਮ ਸਿਮਰ ਪਛਤਾਹੇਗਾ ਮਨ, ਨਹੀਂ ਤੇਰੇ ਪੱਲੇ ਕੱਲਾ ਪਛਤਾਵਾ ਰਹਿ ਜਾਏਗਾ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਧਨ ਜੋਬਨ ਕਾ ਗਰਤ ਨਾ ਕੀਜੈ, ਕਾਗਦ ਜਿਉ ਗਲ ਜਾਹੇਗਾ। ਜਿਹੜਾ ਕਹਿੰਦੇ ਕੋਲ ਜਵਾਨੀ ਹੈ, ਧਨ ਹੈ, ਜਿਹੜਾ ਤੈਨੂੰ ਧਰਮ ਵਾਲੇ ਪਾਸੇ ਜਾਣ ਨਹੀਂ ਦੇ ਰਿਹਾ। ਏਦਾਂ ਹੀ ਹੁੰਦਾ, ਬੰਦਾ ਕਹਿੰਦਾ ਲੈ ਭਾਈ ਅਸੀਂ ਸਿਰੋਂ ਸਰਦਾਰ ਆ, ਸਾਨੂੰ ਅੰਮ੍ਰਿਤ ਰੋਕਣ ਦੀ ਕੀ ਲੋੜ ਪਈ ਹੈ, ਸਾਨੂੰ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਭਗਤ ਕਬੀਰ ਜੀ ਕਹਿੰਦੇ ਧਨ ਜੋਬਨ ਕਾ ਕਾਗਜ਼ ਤੇ ਪਾਣੀ ਪਾਈਏ ਤੇ ਕਾਗਜ਼ ਗਲ ਜਾਂਦਾ ਨਾ, ਉਸ ਪ੍ਰਕਾਰ ਦੀ ਜਵਾਨੀ ਵੀ ਤੇ ਧਨ ਵੀ ਇਸ ਤਰ੍ਹਾਂ ਗਲ ਜਾਣਾ। ਧਨ ਜੋਬਨ ਕਾ ਗਰਤ ਨਾ ਕੀਜੈ, ਕਾਗਜ਼ ਜਿਉ ਗਲ ਜਾਹੇਗਾ। ਜਦ ਤੋਂ ਲੇਖਾ ਮੰਗਣਾ ਨਾ, ਤੇ ਲੇਖਾ ਦਾ ਮੂੰਹ ਕਿਹੜਾ ਵਿਖਾਏਗਾ ਪਰਮਾਤਮਾ। ਆ ਕੇ ਧਰਤੀ ਤੇ ਆ ਕੇ ਆਉਂਦੇ ਆ, ਪਰਮਾਤਮਾ ਦੇ ਭਾਣੇ ਮੁਤਾਬਕ ਆਪਣਾ ਜੀਵਨ ਬਸਰ ਕਰਦੇ ਆ। ਜਦੋਂ ਉਹਨਾਂ ਨੂੰ ਮੌਤ ਆਉਂਦੀ ਹੈ ਤੇ ਰੋਣਾ ਨਹੀਂ ਚਾਹੀਦਾ। ਜਦੋਂ ਉਹ ਆਪਣੇ ਗ੍ਰਹਿ ਚਲੇ ਜਾਂਦੇ ਆ, ਆਪਣੇ ਘਰ ਚਲੇ ਜਾਂਦੇ ਆ, ਤੇ ਉਹਨਾਂ ਨੂੰ ਰੋਣਾ ਚਾਹੀਦਾ। ਰੋ ਰੋ ਸਾਕਤ ਬਾਪਰੇ, ਜਿਹੜੇ ਸਾਕਤ ਬੰਦੇ ਹਨ, ਜਿਹੜੇ ਸਭ ਕੁਝ ਅਚੰਭਾ ਹੋਇਆ, ਹੈਰਾਨ ਹੋਇਆ ਦੇਖ ਕੇ ਕਿ ਹੀਰੇ ਵਿਕਦੇ ਫਿਰਦੇ ਸੀ। ਕਬੀਰਾ ਇੱਕ ਅਚੰਭਾ ਦੇਖਿਓ ਹੱਥ ਵਿਕਾਏ। ਉਹ ਕਿਹੜਾ ਹੀਰਾ ਸੀ? ਉਹ ਸਵਾਸਾਂ ਰੂਪੀ ਹੀਰੇ ਸਨ ਤੇ ਰੁਲਦੇ ਪਏ ਸੀ। ਉਹ ਸਵਾਸਾਂ ਰੂਪੀ ਹੀਰੇ ਸਨ, ਉਹ ਗਲੀਆਂ 'ਚ ਰੁਲਦੇ ਫਿਰਦੇ ਸੀ। ਬਾਦਸ਼ਾਹ ਕਹਿੰਦੇ ਭਗਤ ਕਬੀਰ ਜੀ, ਕਬੀਰਾ ਏਕ ਅਚੰਭੋ ਵੇਖਿਓ, ਹੀਰਾ ਹੱਟ ਬਿਕਾਏ, ਵਣਜਹਾਰੇ ਬਾਹਰਾ ਕੌਡੀ ਬਦਲਿਆ ਜਾਏ। ਤੇ ਉਹਨਾਂ ਨੂੰ ਵੇਚਣ ਵਾਲੇ ਜਿਹੜੇ ਮਨੁੱਖ ਸਨ, ਉਹ ਕੌਡੀਆਂ ਦੇ ਭਾਅ ਵੇਚ ਰਹੇ ਸਨ। ਭਾਵ ਹੀਰੇ ਜਿਹੜੇ ਹਨ, ਜਦੋਂ ਮਨੁੱਖ ਕੌਡੀਆਂ ਦੇ ਭਾਅ ਵੇਚਣ ਲੱਗ ਜਾਵੇ, ਗੱਲ ਸਪਸ਼ਟ ਹੈ ਕਿ ਉਹ ਹੀਰਿਆਂ ਬਾਰੇ ਅਣਜਾਣ ਹੈ, ਉਹ ਹੀਰਿਆਂ ਬਾਰੇ ਬੇਸਮਝ ਹੈ, ਉਹਨੂੰ ਸਮਝ ਨਹੀਂ ਹੈਗੀ। ਕੋਈ ਬੰਦਾ ਹੀਰੇ ਮੋਤੀ ਪਰਚੂਨ ਦੀ ਦੁਕਾਨ ਤੇ ਵੇਚ ਆਵੇ, ਗੱਲ ਸਮਝ ਹੈ, ਬੰਦਾ ਅਣਜਾਣ ਹੈ, ਉਹਨੂੰ ਸਮਝ ਨਹੀਂ ਹੈਗੀ। ਤੇ ਪਾਤਸ਼ਾਹ ਕਹਿੰਦੇ ਭਾਈ ਇਦਾਂ ਦੇ ਮਨੁੱਖਾਂ ਵਾਸਤੇ ਰੋਣਾ ਚਾਹੀਦਾ, ਪਿੱਟਣਾ ਚਾਹੀਦਾ ਉਹਨਾਂ ਨੂੰ ਜਿਹੜੇ ਸਾਰਾ ਕੁਝ ਗਵਾ ਕੇ ਤੋਂ ਸੰਸਾਰ ਤੋਂ ਚਲੇ ਗਏ ਹਨ। ਸੋ ਇੱਕ ਪ੍ਰਮਾਣ ਕਹਿ ਕੇ ਮੈਂ ਸਮਾਪਤੀ ਕਰਨ ਲੱਗਿਆ। ਜਿਵੇਂ ਨਾ ਇੱਕ ਪਿਓ ਦੇ ਦੋ ਪੁੱਤਰ ਸਨ ਤੇ ਉਹਨਾਂ ਦੋਨਾਂ ਪੁੱਤਰਾਂ ਨੂੰ ਇੱਕੋ ਜਿਹੀ ਪੂੰਜੀ ਦੇ ਕੇ, ਭਾਵ ਮਾਇਆ ਦੇ ਕੇ, ਪੈਸੇ ਦੇ ਕੇ ਨਾ ਤੇ ਕਾਰੋਬਾਰ ਕਰਨ ਵਾਸਤੇ ਭੇਜ ਦਿੱਤਾ ਵੀ ਭਾਈ ਕਾਰੋਬਾਰ ਜਾ ਕੇ ਵਧਾਓ, ਕਾਰੋਬਾਰ ਕਰੋ ਤੇ ਜਦੋਂ ਮੈਂ ਤੁਹਾਨੂੰ ਬੁਲਾਵਾਂਗਾ ਤੁਸੀਂ ਆ ਜਿਓ। ਤੇ ਇੱਕ ਸੀਗਾ ਬੜਾ ਸੁਚੱਜਾ ਪੁੱਤਰ, ਬੜਾ ਸਿਆਣਾ, ਤੇ ਉਹਨੇ ਜਦੋਂ ਦਿੱਤੀ ਹੋਈ ਮਾਇਆ ਦੇ ਨਾਲ ਕਾਰੋਬਾਰ ਸ਼ੁਰੂ ਕੀਤਾ ਤੇ ਕਾਰੋਬਾਰ 'ਚ ਵਾਧਾ ਕਰ ਲਿਆ, ਵੱਧ ਫੁੱਲ ਗਿਆ ਕਾਰੋਬਾਰ, ਮਾਇਆ ਦੁੱਗਣੀ ਹੋ ਗਈ, ਬਹੁਤ ਵਧਾ ਲਿਆ ਉਹਨੇ ਆਪਣਾ ਕਾਰੋਬਾਰ। ਤੇ ਜਿਹੜਾ ਦੂਸਰਾ ਸੀਗਾ ਉਹ ਨਸ਼ੇੜੀ ਸੀਗਾ, ਉਹਨੇ ਜਦੋਂ ਘਰੋਂ ਦਿੱਤੀ ਮਾਇਆ ਹੋਈ ਸੀ ਤੇ ਉਹ ਵੀ ਨਸ਼ਿਆਂ 'ਚ ਲਾ ਛੱਡੀ। ਜਿਹੜੇ ਦਿੱਤੀ ਹੋਈ ਮਾਇਆ ਸੀ ਉਹ ਵੀ ਗਵਾ ਛੱਡੀ ਤੇ ਪੱਲੇ ਕੁਝ ਨਾ ਰਿਹਾ। ਤੇ ਉਹ ਡਰਿਆ ਕਰੇ ਵੀ ਰੋਜ਼ ਵੀ ਕਿਤੇ ਪਿਤਾ ਦਾ ਫੋਨ ਹੀ ਨਾ ਆ ਜੇ, ਕਿਤੇ ਬੁਲਾ ਹੀ ਨਾ ਲਵੇ ਕਿਤੇ ਮੈਨੂੰ, ਕਿਤੇ ਪੁੱਛਣ ਨਾ ਲੱਗ ਜੇ ਹਿਸਾਬ ਕਿਤਾਬ ਦੱਸ ਪਈ ਕਿੰਨਾ ਕੁ ਵਾਧਾ ਕੀਤਾ, ਕੀ ਗੱਲਬਾਤ ਹੈ, ਘਾਟਾ ਨਫਾ ਨੁਕਸਾਨ ਕੀ ਹੋਇਆ। ਤੇ ਜਿਹੜਾ ਦੂਸਰਾ ਜਿਹਨੇ ਵਧਾਇਆ ਸੀ ਆਪਣਾ ਕਾਰੋਬਾਰ, ਉਹ ਰੋਜ਼ ਜਿਹੜਾ ਸੀਗਾ ਉਹ ਉਡੀਕਿਆ ਕਰੇ ਕਿ ਕਿਤੇ ਉਸੇ।